ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਇਹਦੇ ਪਿੱਛੇ ਤਾਂ ਅਸੀਂ MLA ਚੱਕਤਾ ਤੇ ਤੂੰ ਚੀਜ਼ ਕੀ ਆ, ਇਹ ਬਹੁਤ ਲੋਕਾਂ ਨੂੰ ਪਤਾ ਹੋਣਾ। MLA ਕਿਹਨੇ ਚੱਕਿਆ ਸੀ ਤੇ ਕਿਉਂ ਚੱਕਿਆ ਸੀ, ਉਹਦੇ ਬਾਰੇ ਵੀ ਮੈਂ ਜਾਣਦਾ, ਪਰ ਮੈਂ ਬੋਲਿਆ ਕਦੇ ਨਹੀਂ। ਜਗਰਾਜ ਸਿੰਘ ਜਾਣਦੇ ਹੋਣੇ ਤੁਸੀਂ, ਪੰਗਾ ਉਹਨਾਂ ਦਾ ਸੀ, ਤੁਸੀਂ ਐਵੇਂ ਹੀ ਕ੍ਰੈਡਿਟ ਲਈ ਜਾਂਦੇ ਹੋ। ਇੱਕ ਫਗਵਾੜੇ ਕੋਲ ਦਾ ਭਾਈ ਸੱਜਣ ਪੂਰਾ ਹੋ ਗਿਆ, ਮਰ ਗਿਆ, ਜੀਂਦੇ ਜੀ ਭਰਾ ਨੇ ਪੁੱਛਿਆ ਨਹੀਂ ਤੇ ਹੁਣ ਡੀਪੀਆਂ ਲਾਈ ਫਿਰਦਾ। ਆਮ ਲੋਕ ਵੀ ਕਿੰਨੇ ਬਨਾਵਟੀ ਹੋ ਚੁੱਕੇ, ਇਹ ਸੋਚੋ। ਇਸੇ ਤੇ ਅੱਜ ਵੀਡੀਓ ਉਸਤਾਦ ਦੀ ਲੱਗੂਗੀ ਕਲਾਸ ਐਨ ਚੰਗੀ ਤਰ੍ਹਾਂ, ਤੇ ਉਹ ਕਿੱਸੇ ਜਿਹੜੇ ਲੋਕਾਂ ਨੇ ਸੁਣੇ ਹੀ ਨਹੀਂ। ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਤੇ ਮੈਂ ਕਿਹਾ ਵੀ ਇਦਾਂ ਦਾ ਪੁੱਤ ਨਾ ਜੰਮੇ ਕਿਸੇ ਘਰੇ। ਮੇਰੇ 4-5 ਹਜ਼ਾਰ ਬੰਦਾ ਦੇਖ ਲੈਂਦਾ, ਮੇਰੇ ਲਈ ਬਹੁਤ ਹੈ। ਮੈਂ ਇੱਥੋਂ ਕੋਈ ਵਿਊ ਨਹੀਂ ਲੈਣੇ ਜਾਂ ਮੈਨੂੰ ਕੋਈ ਲਾਲਚ ਨਹੀਂ ਹੈ। ਜਿਹੜੇ ਲੋਕ ਮੈਨੂੰ ਥੱਲੇ ਕਮੈਂਟ ਪਾਉਂਦੇ ਆ, ਗਧੇ ਬੇਵਕੂਫ ਲੋਕ, ਉਹਨਾਂ ਨੂੰ ਪੁੱਛੋ ਭਈ ਮੇਰਾ ਜਿਹੜਾ ਚੈਨਲ ਹੈ ਮੋਨੇਟਾਈਜ਼ ਹੋਇਆ, ਜਿਵੇਂ ਪੈਸੇ ਕਮਾਉਣੇ ਹੋਣ ਜਾਂ ਜਿੱਦਾਂ ਦੀਆਂ ਉਹ ਗੱਲਾਂ ਬੋਲਦੇ ਆ। ਉਹ ਹੈ ਕੌਣ ਬੰਦੇ, ਉਹ ਮੈਂ ਦੱਸ ਦਿੰਦਾ। ਉਸਤਾਦ ਜੀ ਆ ਇੱਕ ਪੰਜਾਬ ਦੇ, ਬੜਾ ਉਹਨਾਂ ਦੇ ਕੱਟੜ ਫੈਨ, ਫਲਾਨਾ ਫੈਨ, ਧੱਕੜ ਫੈਨ ਕਹਿੰਦੇ ਆ। ਪਰ ਜਦੋਂ ਉਹਨਾਂ ਬਾਰੇ ਕੋਈ ਕੱਟੜ ਫੈਨ ਬੋਲਦਾ, ਸੁਲਝਿਆ ਹੋਇਆ ਬੰਦਾ, ਉਹਨਾਂ ਦੀ ਮਸ਼ਕਰੀ ਔਰ ਹਾਸਾ ਦੇਖੋ। ਆਹ ਰਿਵਿਊ ਦਿੱਤਾ ਭਾਈ ਸਾਹਿਬ ਨੇ, ਇਹਨਾਂ ਨੇ ਵਿੱਚ ਉਹਦੇ ਵਿੱਚ ਦੱਸਿਆ ਕਿ ਕੱਟੜ ਫੈਨ ਕਹਿੰਦੇ ਕਿੱਦਾਂ ਮੁਸਕਰਾ ਰਹੇ ਨੇ, ਕਿਉਂਕਿ ਕੱਟੜ ਫੈਨ ਇਹਨਾਂ ਨੂੰ ਪਤਾ ਹੈ ਵੀ ਉਹ ID ਕਿਹਨਾਂ ਦੀਆਂ ਖੋਲ੍ਹੀਆਂ ਹੋਈਆਂ, ਕੌਣ ਨੇ, ਕੀ ਆ, ਸਾਰਾ ਕੁਝ ਪਤਾ ਸਭ ਨੂੰ। ਕੁਝ ਲੋਕਾਂ ਨੂੰ ਨਹੀਂ ਪਤਾ, ਵੈਸੇ ਤਾਂ ਪਤਾ ਹੀ ਹੈ, ਜਿਹੜੇ ਥੱਲੇ ਕਮੈਂਟ ਪਾਉਂਦੇ ਆ ਉਹ ਇਹਨਾਂ ਦੇ ਬੰਦੇ ਨੇ, ਇਹ ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ। ਮੈਨੂੰ ਕਈ ਲੋਕ ਕਹਿੰਦੇ ਤੂੰ KRK ਆ, ਚੰਗਾ ਆ ਮੈਂ KRK ਆ ਭਰਾਵਾ, ਬੱਬੂ ਮਾਨ ਨਹੀਂ ਹੈਗਾ ਮੈਂ, ਹਨਾ। ਜਿਹਦਾ ਵਕਤ ਆਇਆ ਉਹਦੇ ਵੱਲ ਨੂੰ ਹੋ ਗਿਆ, ਸਾਡੇ ਕੋਲ ਉਹ ਨਹੀਂ ਚੀਜ਼ਾਂ ਹੈਗੀਆਂ। ਆਪਣੇ ਪੇਜਾਂ ਤੋਂ ਆਪਣੀ ਤਾਰੀਫ ਘੱਟ ਕਰਿਆ ਕਰਨ। ਇਹਨਾਂ ਦੇ ਵੇਰਵੇ ਬਾਰੇ ਮੈਂ ਪੂਰਾ ਦੱਸਣ ਲੱਗਿਆ ਕਿ ਜਦੋਂ ਇਹ ਫਿਲਮ ਲਾਈਨ 'ਚ ਆਏ, ਉਦੋਂ ਖਾੜਕੂਵਾਦ ਤੋਂ ਨਿਕਲੇ ਸੀ ਲੋਕ ਇਹ। ਚਲੋ ਇਹਨਾਂ ਦਾ ਵੀ ਓਨਾ ਹੀ ਕਿੰਨਾ ਹੋਣਾ ਜਿੰਨਾ ਕੁ ਸਾਡੇ ਵਰਗਿਆਂ ਦਾ ਰਿਹਾ ਹੋਣਾ, ਉਦੋਂ ਸਭ ਦਾ ਹੀ ਰਿਹਾ ਇੰਨਾ ਕੁ। ਤੇ ਕਲਾਕਾਰ ਜਿਹੜਾ ਸੌਫਟ ਹਾਰਟ ਹੁੰਦਾ ਵਿਚਾਰਾ, ਥੋੜ੍ਹਾ ਡਰਪੋਕ ਵੀ ਹੁੰਦਾ। ਇਹਨਾਂ ਦਬਦਬਾ ਬਣਾ ਲਿਆ ਸਾਰੇ ਸਿੰਗਰਾਂ ਸੁੰਗਰਾਂ ਤੇ। ਸਿੰਗਰਾਂ ਸੁੰਗਰਾਂ ਦੇ ਤਾਂ ਕਹਿਣਾ ਕਿ ਸੁੰਗਰਾਂ ਤੇ ਬਣਾਇਆ। ਸਿੰਗਰ ਜਿਹੜੇ ਸੀ ਉਹ ਵਿਚਾਰੇ ਉਦਾਂ ਹੀ ਉਹਨੇ ਕਲਾ ਮਿਹਨਤ ਨਾਲ ਸਿੱਖਿਆ ਸੀ ਤੇ ਉਹ ਐਦਾਂ ਹੋ ਗਿਆ। ਇਸ ਗੱਲ ਦਾ ਸਬੂਤ ਇਹ ਹੈ ਕਿ ਥੋੜ੍ਹੇ ਦਿਨ ਪਹਿਲਾਂ ਫਿਰੋਜ਼ ਨੂੰ ਪੁੱਛਿਆ ਕਿਸੇ ਨੇ, ਫਿਰੋਜ਼ ਖਾਨ ਨੂੰ, ਕਿ ਉਹਨੂੰ ਲੋਕ ਉਸਤਾਦ ਜੀ ਕਹਿੰਦੇ, ਤੁਸੀਂ ਕੀ ਕਹਿੰਦੇ? ਉਹਨਾਂ ਦਾ ਜਵਾਬ ਦੇਣ ਤੋਂ ਪਹਿਲਾਂ ਪੌਜ਼ ਦੇਖੋ। ਕਹਿੰਦੇ ਹੋਣੇ ਆ, ਇੰਨੇ ਸਾਲ ਦੇ ਆ ਤਾਂ ਹੈਗੇ ਹੀ ਆ, ਹਨਾ। ਉਹ ਵਿਚਾਰੇ ਨੇ ਕਿੱਦਾਂ ਆਪਣਾ ਮਨ ਮਾਰ ਕੇ ਕਿਹਾ ਹੋਊ, ਜਿਹਨੇ ਇੰਨੀ ਮਿਹਨਤ ਕਰਕੇ ਬਣਾਇਆ। ਇਹਨਾਂ ਦੇ ਪੰਜ ਚਾਰ ਬੰਦੇ ਜਿਹੜੀਆਂ ਫੇਕ ਆਈਡੀਆਂ ਵਾਲੇ, ਉਹ ਮੇਰੀ ਇੱਧਰ ਆ ਕੇ ਮੈਨੂੰ ਗਲਤ ਕਮੈਂਟ ਪਾਏ, ਉਹਨਾਂ ਬਾਰੇ ਪਾਉਣ ਲੱਗੇ, ਬੋਲਣ ਲੱਗਿਆ ਉਹਨਾਂ ਕਰਕੇ।
ਜੇ ਉਸਤਾਦ ਜੀ ਇੰਨੇ ਈ ਘੈਂਟ ਐ, ਲੋਕਾਂ ਦਾ ਇੰਨਾ ਈ ਭਲਾ ਕਰਦੇ ਆ, ਤੇ ਉਸਤਾਦ ਜੀ ਇੱਕ ਗੱਲ ਇਹ ਵੀ ਦੱਸਣ ਭਈ ਜਦੋਂ ਇਹ ਜਿੱਥੋਂ ਗੱਡੀਆਂ ਆਪਣੀਆਂ ਤਿਆਰ ਕਰਾਉਂਦੇ ਆ ਸਰਬਲੋਹ ਵਾਲਿਆਂ ਤੋਂ, ਉਹਨਾਂ ਦਾ ਨਾਂ ਕਦੀ ਕਿਉਂ ਨਹੀਂ ਲਿਆ? ਭਈ ਮੇਰੇ ਵਰਗੀਆਂ ਗੱਡੀਆਂ ਪੰਜਾਬ 'ਚ ਕਈਆਂ ਨੇ ਬਣਾ ਲੈਣੀਆਂ ਤੇ ਮੈਂ ਐ ਹੋ ਜਾਊਂਗਾ, ਡੁੱਬ ਜਾਊਂਗਾ, ਡਾਊਨ ਜਿਹਾ ਹੋ ਜਾਊਂਗਾ। ਡੁੱਬਣਾ ਦਾ ਕੀ ਆ, ਚਲੋ ਜੋ ਹੈਗੇ ਆ ਤੁਹਾਨੂੰ ਪਤਾ ਈ ਆ ਬੱਬੂ ਮਾਨ ਜੀ। ਪਰ ਇਹ ਚੀਜ਼ਾਂ ਬੜੀਆਂ ਦੁੱਖ ਵਾਲੀਆਂ ਜਨਾਬ। ਜਿਹੜੇ ਇਲਾਕੇ 'ਚ ਆ ਮੈਂ, ਲੋਕ ਪਤਾ ਕਿਉਂ ਇੱਥੇ 90-95 ਸਾਲ ਦੇ ਨਾਰਮਲ ਆ ਫੋਟੋ ਦੇਖ ਸਕਦੇ ਹੋ, ਕਿਉਂਕਿ ਇਹ ਕਿਸੇ ਨਾਲ ਵੈਰ ਵਿਰੋਧ, ਧੋਖਾ, ਹੇਰਾ ਫੇਰੀ ਨਹੀਂ ਰੱਖਦੇ। ਇਹ ਜਿਹੜੇ ਕਲਾਕਾਰ ਐ, ਨੇਤਾ ਬਣ ਚੁੱਕੇ ਆ, ਔਰ ਨੇਤਾ ਕਿੱਡੀ ਵੱਡੀ ਐਕਟਿੰਗ ਕਰਦੇ ਆ, ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਵੀ ਕਿੱਡੇ ਵੱਡੇ ਐਕਟਰ ਬਣ ਚੁੱਕੇ ਆ। ਉਲਟਾ ਪੁਲਟਾ ਕੰਮ ਚੱਲ ਰਿਹਾ, ਇਹਨਾਂ ਨੂੰ ਸਾਂਭੋ। ਇਹ ਜਿਹੜੇ ਬੰਦੇ ਆ ਤੁਹਾਡੇ ਮੁੰਬਈ ਦੇ ਵਿੱਚ ਤੁਸੀਂ ਕਿੰਨੀ ਵਾਰ ਆਏ, ਕਿੰਨਿਆਂ ਨੇ ਉੱਠ ਕੇ ਤੁਹਾਡੇ ਪੈਰੀਂ ਹੱਥ ਲਾਇਆ ਉਸਤਾਦ ਜੀ? ਮੈਂ ਕਿਉਂ ਨਹੀਂ ਲਾਇਆ? ਕਿਉਂਕਿ ਤੁਹਾਡੀਆਂ ਇਹ ਹਰਕਤਾਂ ਕਰਕੇ। ਮੈਨੂੰ ਵੀ ਪਤਾ ਆ ਫੇਕ ਆਈਡੀਆਂ ਆ, ਆਪਣੇ ਬੰਦੇ ਛੱਡੇ ਹੋਏ ਨੇ, ਬਹੁਤ ਨੇ। ਇਹਨਾਂ ਨੂੰ ਸਮਝਾਓ। ਜਨਾਨੀਆਂ ਦੀਆਂ ਫੋਟੋਆਂ ਲਾਈਆਂ ਹੋਈਆਂ ਦੇਖ ਸਕਦੇ ਹੋ, ਜਾਂ ਤਾਂ ਆਪਣੀ ਬੰਦੇ ਦੀ ਕਿਸੇ ਦੀ ਫੋਟੋ ਲਾਓ, ਤੁਹਾਨੂੰ ਗਾਲ ਕੱਢਣ ਲੱਗਿਆਂ ਵੀ ਬੰਦਾ ਸੋਚਦਾ। ਫੇਰ ਇਹਨਾਂ ਦਾ ਖੁਲਾਸਾ ਸਭ ਤੋਂ ਵੱਡਾ ਕੀਤਾ ਇਟਲੀ ਵਾਲੇ ਨੇ। ਉਹ ਬੰਦੇ ਦੀ ਵੀਡੀਓ ਸੁਣ ਕੇ ਮੈਨੂੰ ਇੰਨਾ ਕੁ ਮਜ਼ਾ ਆਉਂਦਾ, ਇੰਨਾ ਕੁ ਸਵਾਦ ਆਇਆ, ਉਹਨੂੰ ਭਿਉਂ ਭਿਉਂ ਮਾਰੇ। ਉਹਨੇ ਕਿਹਾ, ਸ਼ਾਇਰੀ ਵਿੱਚ ਗੱਲ ਨਹੀਂ ਬਣੀ ਤੇ ਨਹੀਂ ਬਣੀ, ਫੈਨ ਸੀ ਤੇ ਸੀ। ਅਸੀਂ ਘੁੰਮਵੀਂ ਫਿਰਵੀਂ ਲਪੇਟਵੀਂ ਗੱਲ ਵੀ ਨਹੀਂ ਕਰਦੇ। ਤੁਹਾਡੀ ਉਮਰ ਤੋਂ ਵੱਡਿਆਂ ਦੇ ਤੁਸੀਂ ਪੈਰੀਂ ਹੱਥ ਲਵਾਈ ਜਾਂਦੇ। ਭਾਜੀ, ਤੁਸੀਂ ਕਿੰਨੇ ਕੁ ਸਿਆਣੇ ਹੋ, ਸਾਨੂੰ ਪਤਾ ਲੱਗ ਗਿਆ। ਇੱਕ ਮਾਨ ਮੇਰਾ ਦੋਸਤ ਹੈ, ਮੈਂ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਗੱਲਾਂ ਸਿਆਣੀਆਂ ਕਰਦੇ ਹੋ। ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ, ਕਹਿੰਦੇ ਉਨਾ ਕੁ ਸਾਲ ਹੀ ਸਿਆਣਾ ਜਿੰਨੇ ਕੁ ਸਾਲ ਬਾਕੀ ਸਿਆਣੇ ਰਹਿੰਦੇ। ਮਾਨ ਕਹਿੰਦਾ 50 ਤੋਂ ਬਾਅਦ, ਕਹਿੰਦਾ ਗੁਰਦਾਸ ਮਾਨ ਨੇ ਕੀ ਕੀਤਾ, 50 ਦੇ ਆਲੇ ਦੁਆਲੇ ਜਾ ਕੇ ਕਹਿੰਦਾ ਆਹ ਕੀ ਕਰ ਰਿਹਾ, ਬੱਬੂ ਮਾਨ ਕੀ ਕਰ ਰਿਹਾ, ਤੇ 50 ਤੋਂ ਬਾਅਦ ਭਗਵੰਤ ਮਾਨ। ਉਹ ਇਹ ਗੱਲਾਂ ਕਹੀਆਂ ਉਹਨਾਂ ਨੇ, ਮੈਨੂੰ ਬੜਾ ਹਾਸਾ ਵੀ ਆਇਆ। ਸੌਰੀ, ਮੇਰੀ ਸਿਹਤ ਥੋੜ੍ਹੀ ਜ਼ਿਆਦਾ ਖਰਾਬ ਹੈ। ਮੇਰੀ ਇਹ ਗੱਲ ਇਹਦੇ ਫੈਨ ਫੂਨ ਸੋਚ ਲਓ, ਨਾ ਤਾਂ ਮੈਂ ਲੜਨੋਂ ਡਰਦਾ, ਨਾ ਮੈਂ ਮਰਨੋਂ ਡਰਦਾ, ਨਾ ਮੈਂ ਖੜਨੋਂ ਡਰਦਾ, ਨਾ ਮੈਂ ਝੜਨੋਂ ਡਰਦਾ, ਨਾ ਮੈਂ ਹਰਨੋਂ ਡਰਦਾ। ਇਹ ਗੱਲ ਨੋਟ ਰੱਖਿਓ। ਜਿਹਨੇ ਪੰਗਾ ਲੈਣਾ ਸਿੱਧੀ ਤਰ੍ਹਾਂ ਲਵੇ, ਮੈਨੂੰ ਕੋਈ ਡਰ ਨਹੀਂ ਹੈਗਾ ਇਹਨਾਂ ਦਾ। ਇਹਨਾਂ ਦੀ ਮਿੱਟੀ ਪਲੀਤ ਕਰ ਚੁੱਕੇ ਪਾਕਿਸਤਾਨ ਤੋਂ ਵੀ। ਉਹ ਕਹਿੰਦਾ ਵੀ ਮੁੱਖ ਮੰਤਰੀ ਤਾਂ ਸਾਨੂੰ ਕਹਵੇ, ਕੋਈ ਚੱਕਰ ਨਹੀਂ। ਕਹਿੰਦਾ ਪਿੱਛੇ ਖੜ੍ਹਾ ਕਰਮਜੀਤ ਅਨਮੋਲ ਮਸ਼ਕਰੀਆਂ ਹੱਸਦਾ, ਸਾਡੇ ਕੋਲ ਰਹਿ ਕੇ ਸਾਡਾ ਖਾ ਕੇ ਗਿਆ। ਇਹ ਇੰਡਸਟਰੀ ਇਦਾਂ ਦੀ ਹੈ, ਜਿਹੜਾ ਖਿਲਾਉਂਦਾ ਉਹਨੂੰ ਡੰਗ ਮਾਰਦੀ ਹੈ। ਮੈਂ ਦੇਖ ਚੁੱਕਾ ਮੇਰੇ ਨਾਲ ਕੀ ਕੀ ਕਿੱਸੇ ਹੋਏ, ਕਿਤੇ ਗਾਂਹ ਚੱਲ ਕੇ ਦੱਸ ਦਊਂਗਾ ਹੌਲੀ ਹੌਲੀ ਤੁਹਾਨੂੰ। ਇਹਨਾਂ ਭੇਡਾਂ ਕਰਕੇ ਤੁਹਾਡਾ ਮੈਨੂੰ ਖੁਲਾਸਾ ਕਰਨਾ ਪਿਆ ਵੀ ਤੁਸੀਂ ਖਾੜਕੂਵਾਦ ਦੇ ਰੋਹਬ ਨਾਲ ਬਣੇ, ਆਪਣੀਆਂ ਆਈਡੀਆਂ ਬਣਾ ਕੇ ਲੋਕਾਂ ਨੂੰ ਕੱਟੜ ਫੈਨ, ਧੱਕੜ ਫੈਨ। ਉਹ ਕਿਉਂ ਹੱਸਦੇ ਸਿਆਣੇ ਲੋਕ ਇਹ ਗੱਲ ਕਹਿ ਕੇ?
ਔਰ ਕਈ ਤੁਹਾਡੀਆਂ ਕਿਉਂ ਕਲਾਸਾਂ ਲਾਉਂਦੇ ਆ, ਕਿੰਨੀ ਕੁ ਚੱਲੀ ਹੈ। ਤੁਹਾਡੇ ਵਾਂਗੂ ਅਸੀਂ ਇਹ ਨਹੀਂ ਹੈਗੇ ਫਿਲਮ ਆਉਣ ਵਾਲੀ ਹੈ ਤਾਂ ਗੁਰੂ ਘਰ ਜਾ ਕੇ ਜੋੜੇ ਸਾਫ਼ ਕਰਕੇ ਵੀਡੀਓ ਪਾ ਦਿਓ। ਫਿਰ ਤੁਸੀਂ ਕਹਿੰਦੇ ਹੋ ਕਿ ਮੇਰਾ ਤਾਂ ਜੀ, ਮੇਰੇ 'ਚ ਮਾਂ ਪਿਓ ਦੇ ਸੰਸਕਾਰ ਹੈ ਜੀ, ਮੈਂ ਤਾਂ ਤਾਂ ਐਦਾਂ ਨਹੀਂ ਬੋਲਦਾ। ਮੈਂ ਅੱਜ ਕਈ ਵਾਰ ਗਾਲਾਂ ਕੱਢਦੇ ਹੋ ਤੁਸੀਂ, ਗਲਤ ਬੋਲਦੇ ਹੋ, ਕਿੰਨਿਆਂ ਨੂੰ ਪਹਿਲਾਂ ਵੀ ਬੋਲ, ਉਹ ਸੰਸਕਾਰ ਕਿਤੇ ਗੁਆਂਢੀਆਂ ਦੇ ਹੁੰਦੇ ਫਿਰ? ਇਹ ਜਵਾਬ ਦੇ ਦਿਓ, ਮੇਰਾ ਸੁਨੇਹਾ ਸਿੱਧਾ ਤੈਨੂੰ ਆ। ਮੇਰੀ ਭੇਡ ਤੇਰੇ ਨਾਲ ਹੋ ਸਕਦੀ ਹੈ, ਇਹਨਾਂ ਨਾਲ ਨਹੀਂ, ਬੱਕਰੀਆਂ ਨਾਲ, ਸਮਝੇ? ਇਹ ਠੀਕ ਹੈ, ਤੂੰ ਸੂਰਮਾ ਬਹੁਤ ਹੋ ਸਕਦਾ, ਤੂੰ ਕੱਲਾ ਹੀ ਨਹੀਂ ਸੂਰਮਾ। ਇਹ ਗੱਲ ਨੋਟ ਰੱਖੋ। ਉਸਤਾਦ ਦੀ ਗੱਲ ਕਰੀਏ ਤਾਂ ਉਸਤਾਦ ਤਾਂ ਬਹੁਤ ਤਰ੍ਹਾਂ ਦੇ ਆ। ਸੋਨੂੰ ਸੀਤੋ ਵਾਲੀਆ ਵੀ ਉਸਤਾਦ ਹੈ ਅੱਜ ਕੱਲ੍ਹ ਤਾਂ। ਹੁਣ ਤੁਸੀਂ ਕਿਹੜੀ ਕੈਟਾਗਰੀ ਚੋਂ, ਤੁਸੀਂ ਦੱਸ ਦਿਓ ਸਾਨੂੰ, ਹਨਾ? ਉਸਤਾਦਾਂ ਸ਼ਾਗਿਰਦਾਂ ਵਾਲੀਆਂ ਗੱਲਾਂ ਆਪਣੇ ਤੱਕ ਰੱਖੋ, ਦੂਜਿਆਂ ਨੂੰ ਨਾ ਲਪੇਟੋ ਇਹ ਚ। ਬੜਾ ਦੁੱਖ ਹੁੰਦਾ ਹੈ, ਧਲਾਈ ਬਹੁਤ ਹੋਣੀ ਹੈ ਜੀ, ਹੋ ਵੀ ਰਹੀ ਹੈ। ਥੋੜ੍ਹੀ ਸ਼ਰਮ ਕਰੋ, ਸਿਆਣੇ ਬਣੋ। ਪਹਿਲਾਂ ਵਾਂਗੂ ਚੁੱਪ ਹੀ ਰਹਿੰਦੇ ਵਧੀਆ ਸੀ, ਬੋਲ ਕੇ ਤੁਸੀਂ ਆਪਣੀ ਹੋਰ ਡੰਡ ਲਹਾ ਰਹੇ ਹੋ। ਮਿਹਰਬਾਨੀ, ਸ਼ੁਕਰੀਆ। ਆਪਣੀਆਂ ਇਹ ਭੇਡਾਂ ਨੂੰ ਸਾਂਭੋ, ਜਨਾਨੀਆਂ ਦੀਆਂ ਫੋਟੋਆਂ ਲਾਉਣ ਨੂੰ। ਮਰਦਾਂ ਵਾਲੀ ਅਕਲ ਤਾਂ ਹੈ ਨਹੀਂ ਨਾ ਇੱਕ ਵੀ, ਤੇ ਪੰਗੇ ਕਿੱਥੇ ਕਿੱਥੇ ਜਾ ਕੇ ਲੈਂਦੇ ਆ।